ਤੁਸੀਂ ਦੇਖ ਰਹੇ ਹੋ ਵੰਦੇ ਭਾਰਤ ਲਾਈਵ ਟੀਵੀ ਨਿਊਜ਼। ਮੈਂ ਹਾਂ ਰੋਹਿਤ ਜਸਵਾਲ, ਮੇਰੇ ਨਾਲ ਕੈਮਰਾਮੈਨ ਬੱਬੂ। ਇਸ ਵਕਤ ਅਸੀਂ ਮੌਜੂਦ ਹਾਂ ਸੁਲਤਾਨਪੁਰ ਦੇ ਪਿੰਡ ਆਹਲੀ ਵਿੱਚ ਤੇ ਆਪ ਆਪਾਂ ਤੁਹਾਨੂੰ ਕੁਝ ਦ੍ਰਿਸ਼ ਦ੍ਰਿਸ਼ ਦਿਖਾਉਂਦੇ ਹਾਂ ਜਿਹੜੇ ਬਾੜ੍ਹ ਨਾਲ ਗ੍ਰਸਿਤ ਹੋਏ ਖੇਤ ਜਿਹੜੇ ਡੁੱਬ ਚੁੱਕੇ ਨੇ।
ਸੋ ਦੇਖ ਸਕਦੇ ਹੋ ਜੀ, ਇੱਥੇ ਬਾੜ੍ਹ ਦੇ ਹਾਲਾਤ ਬਣੇ ਹੋਏ ਆ, ਪਾਣੀ ਜਿਹੜਾ ਚਾਰ ਚਾਰ ਪੰਜ ਪੰਜ ਫੁੱਟ ਆਇਆ ਹੋਇਆ ਜੀ।
ਹੂੰ ਹੂੰ
ਸੋ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਸੋ ਇਸ ਟਾਈਮ ਸਾਡੇ ਨਾਲ ਰੋਹਿਤ ਜੈਸਵਾਲ ਜੀ ਹਨ, ਜੋ ਕਿ ਮਹੱਲਿਆ ਪਿੰਡ ਵਾਲਿਆਂ ਦਾ ਇੰਟਰਵਿਊ ਲੈਣ ਆਏ ਹਨ।
ਹਾਂ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਨੂੰ ਕਿੰਨਾ।
ਸੋ ਆਓ ਪਿੰਡ ਵਾਲਿਆਂ ਨਾਲ ਗੱਲਬਾਤ ਕਰੀਏ।
ਹਾਂਜੀ ਭਾਈ, ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਵਾ?
ਬਹੁਤ ਭਾਜੀ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੈਂ,
ਪਿੰਡ ਖਾਲੀ ਕਰਾਤਾ?
ਹਾਂ, ਪੂਰਾ, ਹਾਂ, ਪੂਰਾ ਪਿੰਡ ਖਾਲੀ ਕਰਾ ਤਾ।
ਪਿੰਡ ਖਲੇ। ਚਲੋ
ਸਰਕਾਰ ਵੱਲੋਂ ਕੋਈ ਸਹਾਇਤਾ?
ਪਾਪਾ ਜੀ, ਕੁਛ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਨੂੰ?
ਸਰਕਾਰ ਵੱਲੋਂ ਤਾਂ ਕੋਈ ਕੋਈ ਸਹੂਲਤ ਨਹੀਂ ਅਜੇ ਤੱਕ ਸਾਡੇ ਇੱਥੇ। ਹੋਰ ਸੰਸਥਾ ਸੇਵਾ ਕਰਨੀਆਂ, ਬਹੁਤ ਬਹੁਤ ਨੁਕਸਾਨ, ਹਿਸਾਬੋਂ ਜ਼ਿਆਦਾ, ਫਸਲ ਪੂਰਾ ਬਰਬਾਦ ਸਾਡਾ।
ਪ੍ਰਸ਼ਾਸਨ ਨੇ ਕੋਈ ਸਹਿਯੋਗ ਤਾਂ ਨਹੀਂ ਕੋਈ?
ਕੋਈ ਪ੍ਰਸ਼ਾਸਨ ਨੂੰ ਕੋਈ ਇੱਕ, ਇੱਕ ਪੈਸੇ ਦਾ ਵੀ ਨਹੀਂ ਸਹਿਯੋਗ।
ਇੱਥੇ ਆਪਾਂ ਕੁਛ ਦੇਖ ਰਹੇ ਕਿ ਸੇਵਾਦਾਰ ਵੀ ਲੰਗਰ ਲੰਗਰ ਜਿਹੜੇ ਬਤਾ ਰਹੇ ਨੇ। ਤੁਸੀਂ ਦੇਖ ਰਹੇ ਹੋ ਪਿੰਡ ਸੁਲਤਾਨਪੁਰ, ਪਿੰਡ ਆਹਲੀ ਵਿੱਚ, ਜਿੱਥੇ ਕਿ ਇੱਕ ਮਕਾਨ ਹੈ ਜਿਹੜੀ ਬਰਸਾਤ ਦੇ ਕਰਕੇ ਪੂਰੀ ਤਰ੍ਹਾਂ ਨਾਲ ਚੋ ਰਿਹਾ ਤੇ ਆਪਾਂ ਤਾਂ ਤੁਹਾਨੂੰ ਕੁਛ ਤਸਵੀਰਾਂ ਦਿਖਾਉਂਦੇ ਹਾਂ। ਸਾਰਾ ਸਲਾਬਾ ਗਿਆ ਵਾ।
ਵੀਰੇ, ਚਾਰ ਪੰਜ ਤੇ ਪੱਖੇ ਸੜ ਗਏ।
ਅੱਛਾ,
ਹੂੰ
ਐਲ ਸੀ ਡੀ ਲਾਈ, ਟੀਵੀ ਵੀ ਖਰਾ ਸੜ ਗਿਆ।
ਹੋਰ ਕੋਈ ਕੰਧ ਕੁੰਧ ਵੀ ਕਹਿ ਰਹੇ ਕੋਈ ਬੈਠੀ ਹੈ ਜੀ?
ਹੂੰ
ਹਾਂਜੀ,
ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬਾਲੇ ਆ ਪੂਰੀ ਤਰ੍ਹਾਂ ਟੁੱਟ ਗਏ ਨੇ।
ਖਰਚਾ ਦੇ ਸਕਦੇ ਹੋ ਤੁਸੀਂ ਥੋੜਾ ਬਹੁਤਾ ਵੀਰੇ? ਹਾਂਜੀ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਚਾਹੁੰਦੇ ਆ ਵੀ ਗਰੀਬਾਂ ਵਾਸਤੇ ਤੁਸੀਂ ਕੋਈ
ਥੋੜੀ ਮਾਲੀ ਸਹਾਇਤਾ
ਸਹੂਲਤ ਕਰਨ ਥੋੜੀ ਬਾਲੀ।
ਹਾਂਜੀ,
ਕਰਨ, ਹਿੰਮਤ ਕਰੋ। ਜਿਨ੍ਹਾਂ ਦੇ ਕੋਠੇ ਮਠਲੇ ਡਿੱਗ ਪਏ ਆ ਜੀ, ਉਹ ਵੇਖੋ, ਪਾਣੀ ਵੀ ਆਇਆ ਪਿਆ ਬਹੁਤ, ਮਾਲ ਡੰਗਰ ਨੂੰ ਚਾਰਾ ਹੈ ਨਹੀਂਗਾ।
ਉਹ ਤੂੜੀ ਵੀ ਸਾਰੀ ਭਿੱਜ ਗਈ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਇੱਥੇ ਤੁਹਾਡੇ ਕੋਲ?
ਨਹੀਂ ਪਹੁੰਚਿਆ ਹੈ।
ਹਾਂਜੀ, ਕੋਈ ਨਹੀਂ ਪਹੁੰਚਿਆ ਜੀ।
ਨਹੀਂ।
ਹਾਂਜੀ, ਕੋਈ ਨਹੀਂ ਪਹੁੰਚਿਆ।
ਬਸ ਆ ਸੰਗਤ ਹੀ ਲੈ ਕੇ ਆਉਂਦੀ ਜਿਹੜਾ ਲੰਗਰ ਲੈ ਕੇ ਆਉਂਦੀ।
ਹਾਂਜੀ, ਉਹ ਵੀ।
ਉਹ ਤੁਹਾਡੇ ਐਮਐਲਏ ਸਾਹਿਬ ਨੇ ਵੀ ਨਹੀਂ ਕੋਈ ਸਾਰ ਲਈ
ਹਾਂਜੀ, ਕੋਈ ਨਹੀਂ ਜੀ ਦਿੰਦਾ ਜੀ।
ਨਾ ਨਾ, ਕੋਈ ਨੀ।
ਜਾਂ ਪਿੰਡ ਦਾ ਕੋਈ ਮੋਹਤਬਾਰ ਸਰਪੰਚ ਵਗੈਰਾ ਕੋਈ ਵੀ ਨਹੀਂ ਆਇਆ ਜੀ?
ਪਿੰਡ ਵਾਲਾ ਸੌਦਾ ਲਿਆਉਂਦੇ ਨੇ, ਉਹ ਤੁਹਾਨੂੰ ਪਤਾ ਅਮ, ਅਸੀਂ ਤੇ ਵੀਰੇ ਜਾਂਦੇ ਨਹੀਂ ਬੰਨ ਦੇ ਉੱਤੇ ਵੀ ਜਿਹਨੂੰ ਆ ਗਿਆ ਆ ਗਿਆ, ਮਿਲ ਗਿਆ ਮਿਲ ਗਿਆ।
ਘੱਟ ਹੀ ਆਈ ਆ। ਜਿੰਦੇ ਹੱਥ 'ਚ ਬਸ ਡੋਰ ਆ ਗਈ, ਬਸ ਉਹਦਾ ਪਤੰਗ ਆ, ਦੂਜੇ ਦਾ ਨਹੀਂ।
ਹਾਂਜੀ ਹਾਂਜੀ, ਆ ਬਾਕੀ ਤੁਸੀਂ ਮੌਕਾ ਵੇਖ ਹੀ ਸਕਦੇ ਆ।
ਬਸ ਉਹਦੇ ਹੱਥ 'ਚ, ਜਿੰਦੇ ਹੱਥ 'ਚ ਡੋਰ ਆ ਨਾ, ਪਤੰਗ ਉਹਦਾ ਹੀ ਆ।
ਹਾਂਜੀ ਹਾਂਜੀ।
ਆਪਾਂ ਤੁਹਾਨੂੰ ਕੁ- ਤੁਹਾਨੂੰ ਅਸੀਂ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਜਿਹੜਾ ਕਿ ਪੂਰੀ ਤਰ੍ਹਾਂ ਨਾਲ ਸਲਾਬਾ ਗਿਆ ਵਾ।
ਤੁਹਾਨੂੰ ਪਤਾ।
ਥੋੜੀ ਬਾਈ
ਮੇਰਾ ਨਾਮ ਗੁਰਚਰਨ ਸਿੰਘ, ਸਾਬਕਾ ਪੰਚਾਇਤ ਮੈਂਬਰ। ਮੇਰੀ ਹੱਥ ਜੋੜ ਕੇ ਇਹ ਬੇਨਤੀ ਹੈ ਸਰਕਾਰ ਅੱਗੇ ਵੀ ਆ ਜਿਹੜੇ ਕੋਠਿਆਂ ਦੇ ਬਾਲੇ ਟੁੱਟੇ ਆ, ਆ ਮੀਡੀਆ ਵਾਲੇ ਮੇਰੇ ਵੀਰ ਆਏ ਆ, ਉਹ ਆਪ ਵੇਖ ਲੈਣ ਵੀ ਟੁੱਟੇ ਆ ਤੇ ਸਮਾਨ ਸਾਰਾ, ਪੱਖੇ ਸਭ ਸੜ ਗਏ ਆ। ਮੀਂਹ ਪੈਂਦੇ ਨੂੰ ਅੱਜ ਅੱਠ ਦਿਨ ਹੋ ਗਏ ਆ ਤੇ ਸਰਕਾਰੀ ਮੁਲਾਜ਼ਮ ਜਿਹੜਾ ਵਾ ਉਹ ਬੰਨੇ ਬੰਨ ਲੰਘਦਾ ਵਾ ਤੇ ਬੰਨੇ ਬੰਨ ਹੀ ਉਹ ਆਉਂਦਾ ਵਾ ਤੇ ਬੰਨੇ ਬੰਨ ਜਾਂਦਾ ਵਾ।
ਜਿਹਦੇ ਹੱਥ ਆ ਗਈ ਉਹਨੂੰ ਮਿਲ ਗਈ।
ਉਹਦਾ ਹੱਕ ਇਹ ਹੈਗਾ ਵਾ, ਉਹਦਾ ਹੱਕ ਇਹ ਹੈਗਾ ਵਾ ਵੀ ਘਰ ਪ੍ਰਤੀ ਵੇਖੇ, ਜਿਹਦਾ ਨੁਕਸਾਨ ਹੋਇਆ ਵਾ ਉਹਨੂੰ ਜ਼ਰੂਰ ਦੇਵੇ, ਇਹ ਨਹੀਂ ਵੀ ਲੁੱਟ ਖਸੁੱਟ ਨਾ ਕਰੇ। ਜਿਹੜਾ ਲੁੱਟ ਖਸੁੱਟ ਆ ਉਹ ਬਹੁਤ ਮਾੜੀ ਆ। ਅਤੇ ਸਾਡੇ ਪਿੰਡ ਦੇ ਵਿੱਚ ਪਾਲਟੀਬਾਜੀ ਨਾ ਬਣੇ, ਸਾਡੇ ਪਿੰਡ ਇੱਕੋ ਆ ਅਤੇ ਇੱਕੋ ਹੀ ਰਹਿਣਾ ਚਾਹੀਦਾ। ਜਿਹੜਾ ਸਾਡਾ ਸਰਪੰਚ ਆ ਬਹੁਤ ਵਧੀਆ ਲਾਇਕ, ਖਾਨਦਾਨੀ ਪਰਿਵਾਰ, ਜਾਇਦਾਦ ਵਾਲਾ, ਉਹ ਆਪਦੇ ਕੋਲੋਂ ਵੀ ਵੰਡ ਸਕਦਾ ਵਾ, ਪਰ ਸਾਡੇ ਲੋਕਾਂ ਨੇ ਜਿਹੜਾ ਨਾ ਘਰ ਘਰ ਜਿੱਦਾਂ ਦੇ ਹੁੰਦੇ ਖੋਹਾ ਮਾਰੀ ਕੀਤੀ ਪਈ ਆ। ਅਤੇ ਸਾਡੀ ਤਾਂ ਮੁੱਖ ਮੰਤਰੀ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਆਪਦੀ ਟੀਮ ਪਰਸਨਲ ਘੱਲੇ ਅਤੇ ਪਰਸਨਲ ਘੱਲ ਕੇ ਉਹ ਘਰ ਪ੍ਰਤੀ।
ਆਪਣੇ ਪਿੰਡ ਬਾਰੇ ਦੱਸੋ, ਕਿਹੜਾ ਪਿੰਡ ਹੈ ਔਰ ਕਿਹੜਾ ਏਰੀਆ ਹੈ?
ਪਿੰਡ ਆਹਲੀ ਜੀ, ਹਾਂਜੀ ਆਹਲੀ।
ਪਿੰਡ ਆਹਲੀ ਕਲਾਂ ਜੀ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ। ਸਾਬਕਾ ਪੰਚਾਇਤ ਮੈਂਬਰ ਗੁਰਚਰਨ ਸਿੰਘ ਮੇਰਾ ਨਾਂ ਜੀ। ਹਾਂਜੀ, ਮੋਬਾਇਲ ਨੰਬਰ ਮੇਰਾ ਅਠਾਨਵੇਂ ਸੱਤ ਵੀਹ ਜ਼ੀਰੋ ਜ਼ੀਰੋ ਦੋ ਸੌ ਇਕਾਹਠ।
ਬਹੁਤ ਬਹੁਤ ਧੰਨਵਾਦ ਜੀ।
ਇੱਕ ਹੈਗਾ ਜੀ ਦੂਜਾ ਅਠਾਨਵੇਂ ਪੰਜ ਤੇਈ ਬਾਈ ਜ਼ੀਰੋ ਬਾਈ। ਹਾਂਜੀ, ਅਤੇ ਆਹ ਮੇਰੇ ਘਰ ਦੀ ਹਾਲਤ ਵੇਖ ਲਓ।
ਹਾਂਜੀ, ਉਹ ਦੇਖ।
ਜੇ ਤੇ ਕੋਈ ਝੂਠ ਆ ਜਾਂ ਕੋਈ ਉੱਦਾਂ ਵਾ ਤਾਂ ਮੈਂ ਦੇਣਦਾਰ ਹਾਂ ਜੀ ਸਰਕਾਰ ਨੂੰ।
ਹਾਂ ਜੀ, ਮਿਹਨਤ ਕਰਕੇ ਖਾਣ ਵਾਲੇ ਬੱਚੇ।
ਜੇ ਮੈਂ ਦੇਣਦਾਰ ਹਾਂ ਤਾਂ ਮੈਂ ਦੋਸ਼ੀ ਹਾਂ, ਜੇ ਮੈਂ ਝੂਠ ਮਾਰਾਂ ਤਾਂ ਮੈਂ ਦੋਸ਼ੀ ਹਾਂ। ਜੇ ਮੈਂ ਸਰਕਾਰ ਦੇ ਅੱਗੇ ਕਿਸੇ ਚੀਜ਼ ਦੀ ਝੂਠ ਮਾਰਾਂ ਤਾਂ ਮੈਂ ਦੋਸ਼ੀ ਹਾਂ। ਮੈਂ ਕੋਈ ਫਾਲਤੂ ਗੱਲ ਨਹੀਂ ਕਰਦਾ। ਆਹ ਬਾਹਰਲੀ ਕੰਧ ਪਲਸਤਰ ਕਰਾਈ ਹੈ, ਅੰਦਰਲੀ ਕੰਧ ਮੇਰੀ ਪਾਟ ਗਈ ਹੈ ਕੋਠੇ ਦੀ। ਦੂਜੀ ਬੇਨਤੀ ਇਹ ਆ ਵੀ ਆਹ ਜਿਹੜੀ ਗਲੀ ਵਗਦੀ ਆ, ਇੱਥੇ ਬੱਸਾਂ ਇੰਨੀਆਂ ਭਜਾ ਭਜਾ ਕੇ ਅਤੇ ਜਿਹੜੀਆਂ ਸਕੂਲ ਨੂੰ ਲੱਗੀਆਂ ਵਾ, ਉਹ ਭਜਾ ਭਜਾ ਕੇ ਲੰਘਦੀਆਂ ਅਤੇ ਸਾਡੇ ਧਮਕ ਪੈ ਪੈ ਕੋਠੇ ਪਾੜਦੇ ਜਾਂਦੇ ਆ। ਅਤੇ ਸਾਡੀ ਐਸ ਡੀ ਐਮ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਐਸ ਐਚ ਓ ਸਾਹਿਬ ਨੂੰ, ਡੀ ਐਸ ਪੀ ਸਾਹਿਬ ਨੂੰ ਬੇਨਤੀ ਆ ਵੀ ਇਹ ਫਿਰਨੀ ਫਿਰਨੀ ਲੰਘਣ ਅਤੇ ਪਿੰਡ ਦਾ ਕੋਈ ਬੱਚਾ, ਕੋਈ ਜਨਾਨੀ ਉਹ ਨਾ ਥੱਲੇ ਆ ਜੇ। ਹੂੰ ਸਾਡੀ ਇਹ ਬੇਨਤੀ ਜ਼ਰੂਰ ਹੈ ਜੀ।
ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।